ਹਜ਼ਾਰਾਂ ਨਹੀਂ ਲੱਖਾਂ ਸੰਗਤਾਂ ਨੇ ਬੇਨਤੀ ਕਰਨੀ, ਮਹਾਰਾਜ ਸਾਡਾ ਦੁੱਖ ਦੂਰ ਕਰ ਦਿਓ ਜੀ, ਕਿਰਪਾ ਕਰ ਦਿਓ ਆਪ ਜੀ। ਉਹ ਕੋਈ ਨਾ ਭਾਈ, ਗੁਰੂ ਨਾਨਕ ਸਾਹਿਬ ਭਲੀ ਕਰਨਗੇ। ਇਹੋ ਹੀ ਉਹਨਾਂ ਮਹਾਂਪੁਰਸ਼ਾਂ ਦੇ ਬਚਨ ਹੋਇਆ ਕਰਦੇ ਸੀ। ਜਿਹਨੇ ਵੀ ਆਉਣਾ, ਮਹਾਰਾਜ ਕਿਰਪਾ ਕਰ ਦਿਓ, ਉਹ ਕੋਈ ਨਹੀਂ ਭਾਈ, ਗੁਰੂ ਨਾਨਕ ਸਾਹਿਬ ਭਲੀ ਕਰਨਗੇ। ਪ੍ਰਭ ਜੀ ਵਸੈ ਸਾਧ ਕੀ ਰਸਨਾ। ਸਾਧੂ ਗੁਰੂ ਮਹਾਂਪੁਰਖ ਜਦੋਂ ਕੋਈ ਵੀ ਕਮਾਈ ਵਾਲਾ ਬੋਲਦਾ ਹੋਵੇ, ਫਿਰ ਉਹ ਆਪ ਨਹੀਂ ਬੋਲਦਾ, ਉਹਨਾਂ ਦੀ ਰਸਨਾ ਦੇ ਉੱਤੇ ਕਲਗੀਧਰ ਦਸ਼ਮੇਸ਼ ਪਿਤਾ ਆਪ ਬੋਲਦੇ ਹੁੰਦੇ ਨੇ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ ਸੀ ਨਾ ਸਿੰਘਾਂ ਨੇ ਕਿ ਸਤਿਗੁਰੂ, ਹੁਣ ਤੇ ਤੁਸੀਂ ਸਰੀਰ ਦੇ ਵਿੱਚੋਂਗੇ, ਜਦੋਂ ਸਰੀਰ ਤੋਂ ਓਹਲਾ ਦੇ ਗਏ ਫਿਰ ਅਸੀਂ ਦਰਸ਼ਨ ਕਿਹਦੇ ਕਰਿਆ ਕਰਾਂਗੇ? ਮਹਾਰਾਜ ਕਹਿੰਦੇ, ਪਹਿਲਾਂ ਤੁਸੀਂ ਪੰਜਾਂ ਪਿਆਰਿਆਂ ਦੇ ਦਰਸ਼ਨ ਕਰਨੇ ਨੇ, ਜੇ ਪੰਜ ਪਿਆਰੇ ਵੀ ਨਾ ਮਿਲਣ ਫੇਰ ਤੁਸੀਂ ਦੋ ਚੜ੍ਹਦੀ ਕਲਾ ਵਾਲੇ ਨਿਹੰਗ ਸਿੰਘਾਂ ਦੇ ਦਰਸ਼ਨ ਕਰਨੇ ਨੇ। ਅੱਛਾ, ਜੇ ਦੋ ਚੜ੍ਹਦੀ ਕਲਾ ਵਾਲੇ ਨਿਹੰਗ ਸਿੰਘ ਵੀ ਨਾ ਮਿਲਣ, ਸਮਾਂ ਐਸਾ ਹੋਵੇ, ਫੇਰ ਤੁਸੀਂ ਕਿਸੇ ਇੱਕ ਪੂਰਨ ਕਮਾਈ ਵਾਲੇ ਮਹਾਂਪੁਰਸ਼ ਦੇ ਦਰਸ਼ਨ ਕਰਨੇ ਨੇ। ਆਪਾਂ ਗੱਲ ਕਰਦੇ ਸੀ ਕਿ ਜਦੋਂ ਵੀ ਕੋਈ ਕਮਾਈ ਵਾਲਾ ਬੋਲਦਾ ਹੈ, ਉਹ ਆਪ ਨਹੀਂ ਬੋਲਦਾ, ਉਹਦੀ ਰਸਨਾ ਤੇ ਕਲਗੀਧਰ ਦਸ਼ਮੇਸ਼ ਪਿਤਾ ਆਪ ਬੋਲਦੇ ਹੁੰਦੇ ਨੇ। ਕਿਉਂ? ਉਹ ਰੱਬ ਨਾਲ ਇੱਕਮਿੱਕ ਹੋਏ ਹੁੰਦੇ ਆ। ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਹਰੀ ਔਰ ਹਰੀ ਦੇ ਜਨਾਂ ਵਿੱਚ ਆਪੋ ਵਿੱਚ ਹੀ ਕੋਈ ਫਰਕ ਨਹੀਂ ਹੁੰਦਾ, ਉਹ ਰੱਬ ਦੀ ਜੋਤ ਹੀ ਹੁੰਦੇ ਆ, ਬਸ ਰੱਬ ਆਪ ਹੀ ਹੁੰਦੇ। ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਕੋਲੇ ਇੱਕ ਮਾਤਾ ਗਈ ਆਪਣੇ ਪੁੱਤਰ ਨੂੰ ਲੈ ਕੇ, ਕਹਿੰਦੀ ਬਾਬਾ ਜੀ ਕਿਰਪਾ ਕਰੋ, ਕਰਜ਼ਾ ਬਹੁਤ ਆ ਸਿਰ ਦੇ ਉੱਤੇ, ਮਹਾਰਾਜ ਕਿਰਪਾ ਕਰੋ। ਬਾਬਾ ਜੀ ਨੇ ਪੰਜਾਹ ਰੁਪਏ ਕੱਢ ਕੇ ਆਪਣੇ ਗੀਝੇ ਦੇ ਵਿੱਚੋਂ ਉਹ ਬੱਚੇ ਨੂੰ ਫੜਾ ਤੇ, ਕਹਿੰਦੇ ਭਾਈ ਗੁਰੂ ਨਾਨਕ ਸਾਹਿਬ ਭਲੀ ਕਰਨਗੇ। ਉਹ ਮਾਤਾ ਆਖਣ ਲੱਗੀ, ਕਹਿੰਦੀ ਬਾਬਾ ਜੀ ਤੁਹਾਡੀਆਂ ਤਾਂ ਅਰਦਾਸਾਂ ਹੀ ਤਾਰ ਦਿੰਦੀਆਂ ਨੇ, ਤੁਸੀਂ ਕਿਰਪਾ ਕਰੋ, ਅਸੀਂ ਪੈਸੇ ਨਹੀਂ ਲੈਣੇ, ਮਹਾਰਾਜ ਆ ਪੈਸੇ ਤੁਸੀਂ ਰੱਖ ਲਵੋ, ਅਰਦਾਸ ਬੇਨਤੀ ਕਰ ਦਵੋ। ਕਹਿੰਦੇ ਕੋਈ ਨਹੀਂ ਭਾਈ ਰੱਖ ਲਓ। ਦੂਜੀ ਵਾਰੀ ਫੇਰ ਫੜਾ ਤੇ, ਉਹ ਮਾਤਾ ਨੇ ਫੇਰ ਰੱਖ ਦਿੱਤੇ, ਵਾਪਸ ਕਰ ਦਿੱਤੇ। ਕਹਿੰਦੇ ਚੰਗਾ ਭਾਈ, ਜਾਣ ਲੱਗੇ ਪ੍ਰਸ਼ਾਦਾ ਪਾਣੀ ਛਕ ਕੇ ਜਾਇਓ। ਉਹ ਸਕੂਟਰ ਤੇ ਆਏ ਸੀਗੇ, ਜਦੋਂ ਲੰਗਰ ਦੇ ਵਿੱਚੋਂ ਹੋ ਕੇ ਉਹ ਮੁੰਡਾ ਸਕੂਟਰ ਸਟਾਰਟ ਕਰ ਰਿਹਾ ਸੀ, ਦੁਬਾਰਾ ਫੇਰ ਬਾਬਾ ਜੀ ਨੇ ਸੇਵਾਦਾਰ ਨੂੰ ਕਿਹਾ, ਕਹਿੰਦੇ ਭਾਈ ਉਹ ਮੁੰਡੇ ਨੂੰ ਬੁਲਾ ਕੇ ਲੈ ਕੇ ਆਓ, ਮਾਤਾ ਨੂੰ ਉੱਥੇ ਖੜੀ ਰਹਿਣ ਦਿਓ। ਉਹ ਮੁੰਡੇ ਨੂੰ ਫੇਰ ਪੰਜਾਹ ਰੁਪਏ ਫੜਾ ਦਿੱਤੇ। ਕਹਿੰਦੇ ਭਾਈ ਕਾਕਾ, ਗੁਰੂ ਨਾਨਕ ਸਾਹਿਬ ਬਰਕਤ ਪਾਉਣਗੇ, ਤੁਸੀਂ ਇਹ ਪੰਜਾਹ ਰੁਪਏ ਭਾਈ ਆਪਦੇ ਕੋਲੇ ਰੱਖਿਓ। ਉਹ ਮਾਤਾ ਪੁੱਛਦੀ ਆ ਵੀ ਕੀ ਕਹਿੰਦੇ, ਤੇ ਬਾਬਾ ਜੀ ਕਹਿੰਦੇ ਵੀ ਬਾਬਾ ਜੀ ਆਖਦੇ ਸੀਗੇ ਵੀ ਆ ਪੰਜਾਹ ਰੁਪਏ। ਕਹਿੰਦੇ ਇੱਧਰ ਫੜਾ ਮੈਨੂੰ ਪੰਜਾਹ ਰੁਪਏ। ਕਹਿੰਦੇ ਬਾਬਾ ਜੀ ਆ ਲਓ ਤੁਹਾਡੇ ਪੰਜਾਹ ਰੁਪਏ। ਕਹਿੰਦੇ ਚੰਗਾ ਭਾਈ, ਜੇ ਨਹੀਂ ਲੈਣੇ ਇੱਥੇ ਰੱਖ ਦਿਓ।
ਉਹ ਮੁੰਡੇ ਨੇ ਸਕੂਟਰ ਸਟਾਰਟ ਕੀਤਾ, ਸੜਕ ਤੇ ਖੜਾ ਸੀ ਸਾਈਡ ਦੇ ਉੱਤੇ, ਮੂਹਰੋਂ ਤਾਂ ਦੇਖ ਲਿਆ, ਪਿੱਛੋਂ ਵੇਖਿਆ ਨਹੀਂ, ਫੋਰ ਵੀਲਰ ਆਇਆ, ਬੱਸ ਟੱਕਰ ਮਾਰ ਕੇ ਚਲਿਆ ਗਿਆ। ਰੌਲਾ ਪੈ ਗਿਆ, ਬੰਦਾ ਮਰ ਗਿਆ ਜੀ, ਬੰਦਾ ਮਰ ਗਿਆ। ਕਹਿੰਦੇ ਕੀ ਹੋ ਗਿਆ ਭਾਈ? ਉਹ ਮਾਤਾ ਨੂੰ ਬੁਲਾਇਆ, ਮਾਤਾ ਕਹਿੰਦੀ ਮੇਰਾ ਪੁੱਤਰ ਸੀ ਇਹ ਤਾਂ, ਇਹ ਤਾਂ ਮੇਰਾ ਪੁੱਤਰ ਹੈ। ਉਹ ਬਾਬਾ ਜੀ ਕਿਰਪਾ ਕਰ ਦਵੋ। ਕਹਿੰਦੇ ਭਾਈ ਹੁਣ ਅਸੀਂ ਕਾਹਦੀ ਕਿਰਪਾ ਕਰੀਏ, ਤੁਸੀਂ ਬਚਨ ਤਾਂ ਮੰਨਿਆ ਨਹੀਂ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਗੁਰੂ ਦੀ ਕਿਰਪਾ ਅਨੁਸਾਰ ਤਰਦਾ ਉਹ ਆ ਜਿਹੜਾ ਕਿਸੇ ਸਾਧੂ ਗੁਰੂ ਮਹਾਂਪੁਰਖ ਦਾ ਬਚਨ ਕਮਾਉਂਦਾ ਹੈ। ਕਹਿੰਦੇ ਬੀਬੀ ਅਸੀਂ ਇਹਨੂੰ ਭਾਈ ਪੰਜਾਹ ਰੁਪਏ ਨਹੀਂ ਦੇ ਰਹੇ ਸੀ, ਅਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਚੋਂ ਇਹਨੂੰ ਪੰਜਾਹ ਸਾਲ ਦੀ ਉਮਰ ਦੇ ਰਹੇ ਸੀ। ਅਸੀਂ ਤਾਂ ਦੇਖ ਲਿਆ ਸੀ ਇਹਦੀ ਉਮਰ ਚਾਰ ਪੰਜ ਮਿੰਟ ਦੀ ਹੈ, ਕੀ ਕਰਜ਼ੇ ਲਾਹੂਗਾ, ਇਸ ਕਰਕੇ ਪੰਜਾਹ ਸਾਲ ਦੀ ਅਸੀਂ ਤਾਂ ਉਮਰ ਦੇ ਰਹੇ ਸੀ। ਇਹ ਸਾਨੂੰ ਸਾਧਾਂ ਦੀਆਂ ਰਮਜ਼ਾਂ ਸਮਝ ਨਹੀਂ ਆਉਂਦੀਆਂ ਹੁੰਦੀਆਂ, ਸਾਡੀ ਮੱਤ ਥੋੜ੍ਹੀ ਹੈ, ਅਸੀਂ ਚਤਰ ਚਲਾਕ ਕਈ ਵਾਰੀ ਜ਼ਿਆਦਾ ਕਹਾਉਣ ਲੱਗ ਜਾਂਦੇ ਹਾਂ, ਸਾਡੀ ਮੱਤ ਥੋੜ੍ਹੀ ਹੈ। ਇਹ ਤੇ ਬਚਨ ਮੰਨਣ ਦੀ ਗੱਲ ਹੈ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਇਹ ਤਾਂ ਬਚਨ ਮੰਨਣ ਦੀ ਗੱਲ ਹੈ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਹੁਣ ਵੀ ਲੱਖਾਂ ਹੀ ਸੰਗਤਾਂ ਬੇਨਤੀਆਂ ਕਰਦੀਆਂ ਨੇ, ਮਹਾਰਾਜ ਕਿਰਪਾ ਕਰੋ। ਉਹ ਅੱਜ ਵੀ ਕਿਤੇ ਨਹੀਂ ਗਏ, ਅੱਜ ਵੀ ਸਾਡੇ ਵਿੱਚ ਹਾਜ਼ਰ ਨਾਜ਼ਰ ਨੇ, ਭਾਵੇਂ ਸਰੀਰ ਤੋਂ ਮਹਾਂਪੁਰਸ਼ ਓਹਲਾ ਦੇ ਗਏ, ਉਹ ਕਿਤੇ ਨਹੀਂ ਗਏ, ਉਹ ਸਾਡੇ ਵਿੱਚ ਹਾਜ਼ਰ ਨਾਜ਼ਰ ਨੇ। ਇਸ ਕਰਕੇ ਮਹਾਰਾਜ ਨੂੰ ਬੇਨਤੀ ਕਰਿਆ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਸਾਡੜੇ ਸੇਈ ਹਉ ਢੰਢੇਂਦੀ ਜਗ ਸਵਾਇਆ। ਜਨ ਨਾਨਕ ਵਿਰਲੇ ਕੇਈ, ਇਹੋ ਜਿਹੇ ਸਾਧੂਆਂ ਦੇ ਸਾਨੂੰ ਚਰਨੀ ਲਾ ਕੇ ਰੱਖਿਓ।